ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਦੋ ਗਾਵਾਂ, ਇੱਕ ਗਾਂ ਇਹ ਜਿਹੜੀ ਸਾਹਮਣੇ ਗੱਭਣ ਤੇ ਇਹ ਜਿਹੜੀ ਗਾਂ ਬਿਲਕੁਲ ਤਾਜ਼ੀ ਸੂਈ ਹੈ। ਮੱਝਾਂ ਵੀ ਦੋਵੇਂ ਤਾਜ਼ੀਆਂ ਸੂਈਆਂ ਜੀ। ਡਿਟੇਲ ਪ੍ਰੋਪਰ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਠੀਕ ਠਾਕ?
ਐ ਵਧੀਆ ਵਧੀਆ ਵੀਰ ਜੀ, ਐ ਵਧੀਆ ਮਾਰੇ।
ਚਲਿਏ ਦਾ ਕੰਮ ਕਰ ਵਧੀਆ। ਐਡਰੈਸ ਬੋਲ ਦਿਓ ਆਪਣਾ।
ਐਡਰੈਸ ਹੈਗਾ ਪਿੰਡ ਆਪਣਾ ਬਲੇਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਤੇ ਨਾਮ ਆਪਣਾ ਗੁਰਸਾਹਿਬ ਸਿੰਘ ਤੇ ਫੋਨ ਨੰਬਰ ਹੈਗਾ ਪੰਜ ਸੱਤ ਦੋ ਨੌਂ ਨੌਂ ਪੰਜ ਚਾਰ ਚਾਰ ਅਠਾਈ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਚਾਰ ਨਾਗ ਵੀਰ ਜੀ, ਦੋ ਮੱਝਾਂ ਦੋ ਹੀ ਗਾਵਾਂ।
ਚਾਰ ਨਗ ਟੋਟਲ, ਦੋ ਹੈਨਾ, ਦੋ ਮੱਝਾਂ ਸੂਈਆਂ, ਗਾਂ ਵੀ ਇੱਕ ਸੂਈ ਤੇ ਇੱਕ ਗਾਂ ਗੱਭਣ, ਹੈ ਨਾ ਜੀ?
ਆ ਗੱਲ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਾਂ ਸ਼ੁਰੂ ਕਰ ਲਈਏ ਮੱਝਾਂ ਤੋਂ ਪਹਿਲਾਂ ਡਿਟੇਲ ਆਪਾਂ ਸ਼ੁਰੂ ਕਰ ਦੱਸੀਏ ਵੀਰਾਂ ਨੂੰ ਵੀ ਇਹ ਜਿਹੜੀ ਮੱਝ ਸਾਹਮਣੇ ਉਰਲੇ ਪਾਸੇ ਵਾਲੀ, ਸੂਆ ਕਿੰਨਾ ਸੂਈ ਹੈ?
ਇਹ ਸੂਆ ਵੀਰ ਜੀ ਦੂਜਾ ਹੈ, ਭਾਵੇਂ ਕੋਈ ਤੀਜਾ ਗਿਣ ਲੇ, ਭਾਵੇਂ ਦੂਜਾ ਗਿਣ ਲੇ।
ਦੂਜਾ ਸੂਆ ਸੂਈ ਹੈ ਨਾ? ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਇਹਨੂੰ ਸੂਈ ਨੂੰ ਬਾਈ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਅੱਜ ਵੀਰ ਜੀ ਸੱਤਵਾਂ ਦਿਨ ਹੋਇਆ, ਸੱਤਵਾਂ ਦਿਨ।
ਸੱਤਵਾਂ ਦਿਨ ਹੈ ਨਾ ਜੀ?
ਹਾਂਜੀ, ਹਾਂ, ਚੌਦਾਂ ਦਿਨ ਮਾਘੀ ਆ ਮੈਂ ਸਹੀ।
ਚੌਦਾਂ ਤਰੀਕ ਦੀ ਤੁਸੀਂ ਦੱਸਿਆ ਵੀ ਮਾਘੀ ਦਿਨ ਸੂਈ ਹੈ ਨਾ ਜੀ? ਠੀਕ ਹੈ ਜੀ।
ਹਾਂਜੀ,
ਤੇ ਹੁਣ ਬਾਈ ਜੀ ਚਵਾਵਾਂ ਦੁੱਧ ਜਿਹੜਾ ਕਿੰਨਾ ਮੌਕੇ ਤੇ?
ਜਿਹੜਾ ਚਵਾਵਾਂ ਦੁੱਧ ਵੀਰ ਜੀ ਭਾਵੇਂ ਬਾਰਾਂ ਕਿਲੋ ਤੋਂ ਬਾਹਰ ਹੋ ਜੇ, ਤੇ ਆਪਾਂ ਜਿਹੜਾ ਠੰਡਾ ਦੁੱਧ ਲੀਟਰ ਮਾਰ ਕੇ ਜਿਹੜਾ ਘਰ ਚੋਗੇ ਵੀ ਆਪਦਾ ਖੁਸ਼ ਹੋਵੇ ਵੀ ਦੁੱਧ ਦਸ ਕਿਲੋ ਦੱਸਾਂਗੇ ਤਾਂ ਹੋਊਗਾ, ਹੋਵੇ ਬਾਰਾਂ ਹੀ ਹੋਊਗਾ, ਕਿਲੋ ਵਾ ਘੱਟ ਹੀ ਦੱਸਾਂਗੇ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ, ਮਤਲਬ ਦਸ ਕਿਲੋ ਦੀ ਗਾਰੰਟੀ ਹੈਗੀ ਹੈ ਨਾ?
ਹਾਂ, ਦਸ ਕਿਲੋ ਦੀ ਗਰੰਟੀ ਆ।
ਠੀਕ ਹੈ ਜੀ। ਮੰਨ ਕੇ ਚੱਲੋ ਕੋਈ ਦਸ ਕਿਲੋ ਦਾ ਸੌਦਾ ਮੰਨ ਕੇ ਦੁੱਧ ਕਰ ਲਓ ਵੀ, ਹੈ ਨਾ?
ਹਾਂਜੀ ਹਾਂਜੀ
ਵਿਖਾਵਾ ਵੈਸੇ ਦੋਸਤੋ ਬਾਰਾਂ ਕਿਲੋ ਵਾਲਾ ਹੀ ਕਰਦੀ ਹੈ, ਪਰ ਤੁਸੀਂ
ਹਾਂਜੀ। ਬਾਕੀ ਦੁੱਧ ਮੈਂ ਚੌਦਾਂ ਪੰਦਰਾਂ ਚੌਦਾਂ ਕਿਲੋ ਕਰ ਜੂਗੀ।
ਅਜੇ ਸੱਜਰ ਸੂਈ, ਅਜੇ ਮੈਲਾ ਮੂਲਾ ਤੇ ਮਾਰਨਾ ਸ਼ੁਰੂ ਨਹੀਂ ਕੀਤਾ ਨਾ?
ਆਏ ਤਾਜੀ ਸਹੀ ਆ। ਹਾਂ, ਨਹੀਂ ਮੈਲਾ ਨਹੀਂ ਅਜੇ ਤਾਂ ਮੈਂ ਬੋਲੇ ਚੋਂ ਨਿਕਲੀ ਆ।
ਠੀਕ ਹੈ ਜੀ।
ਹਾਂਜੀ, ਇਹਦੇ ਮਗਰਾ ਕੱਟਾ ਜੋ।
ਤੇ ਇਹਦੇ ਮਗਰ ਬੱਚਾ ਬਾਈ ਜੀ ਕੀ? ਆਹ ਕੱਟਾ ਜੀ, ਆਹ ਜੇ ਕੱਟਾ ਦੋਸਤੋ ਬੈਠਾ ਮਗਰ ਦੇ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਕਿੰਨਾ ਕਰ ਦੇਣਾ
ਇਹਦਾ ਵੀਰ ਜੀ ਮੁੱਲ ਦੇ ਕਰਨ ਨੂੰ ਤੇ ਇੱਕ ਦਸ ਕਰਦੇ ਆ ਤੇ ਇੱਕ ਪੰਜ ਦੀ ਦੇ ਦਾਂਗੇ।
ਜੀ? ਇਹ ਇੱਕ ਲੱਖ ਪੰਜ ਹਜ਼ਾਰ ਦੀ, ਉਹ ਚੋਂ ਕੋਈ ਮਾਨਤਾਨ ਹੈਗਾ ਜੀ ਹੋਰ ਵੀ?
ਹਾਂਜੀ,
ਕਰਦੀ ਇੱਕ ਹੀ ਵਾਰੀ
ਇੱਕ ਇਹਦਾ ਕਰ ਦਿਓ, ਤੁਸੀਂ ਆਪੇ ਕਰ ਦਿਓ ਜੋ ਕਰਨਾ, ਪੂਰੇ ਲੱਖ ਦੇ ਦਾਂਗੇ, ਉਹ ਚ ਛੋੜ ਹੀ ਕਰਾਂਗੇ ਦੋ ਸੌ ਰੁਪਈਆ।
ਪੂਰੇ ਲੱਖ ਦੀ ਕਰਦੀ। ਠੀਕ ਹੈ ਜੀ,
ਹਾਂਜੀ,
ਠੀਕ ਹੈ ਜੀ। ਲਓ ਜੀ ਦੋਸਤੋ, ਕੱਦ ਕਾਠ ਮੈਂ ਦਾ ਚੈੱਕ ਕਰ ਲਿਓ। ਦੁੱਧ ਹੁਣ ਬਾਈ ਕਹਿੰਦਾ ਵੀ ਬੋਲਾ ਗਿਣ ਲਓ ਕਿ ਦੁੱਧ ਗਿਣ ਲਓ, ਦਸ ਕਿਲੋ ਦੀ ਤੁਸੀਂ ਮੰਨ ਕੇ ਸੌਦਾ ਕਰ ਲਓ ਜੀ।
ਬਾਕੀ ਬਹੁਤ ਜਰਸੀ ਗਾਂ ਵਰਗੀ ਬੂਥੀ ਲੱਗੀ ਨਿੱਕੀ ਜੀ, ਅੱਖਾਂ ਵੇਖੋ ਕਿੱਡੀਆਂ ਹੋਣੇ ਲੱਗੀਆਂ ਨੇ।
ਵਿਖਾਵਾ ਹੈ ਨਾ? ਠੀਕ ਹੈ ਜੀ।
ਹਾਂਜੀ, ਬਾਰਾਂ ਕਿਲੋ ਦਾ ਕਰੂਗੀ।
ਵਿਖਾਵਾ ਵੈਸੇ ਦੋਸਤੋ ਬਾਰਾਂ ਕਿਲੋ ਵਾਲਾ ਵੀ ਕਰਦੀ ਹੈ, ਹੈ ਨਾ ਜੀ?
ਹਾਂਜੀ ਹਾਂਜੀ
ਡਿਮਾਂਡ ਰੱਖੀ ਗਈ ਹੈ ਇੱਕ ਲੱਖ ਦਸ ਹਜ਼ਾਰ ਰੁਪਇਆ ਤੇ ਇੱਕ ਲੱਖ ਦੇ ਵਿੱਚੋਂ ਥੋੜਾ ਬੜਾ ਛੋਟ ਛੱਪਾ ਮਾਨਤਾ ਜਿਹੜਾ ਮੌਕੇ ਤੇ ਬਣਦਾ ਤਾਂ ਹੋਊਗਾ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਲਿਆਓ ਜੀ, ਤੋੜ ਕੇ ਦਿਖਾਈਏ। ਆਹ ਦੋਸਤੋ ਕਰਿਓ ਚੈੱਕ, ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਤੁਹਾਡੇ ਸਾਹਮਣੇ ਆ ਜਾਣੀ ਹੈ।
ਲਓ ਜੀ, ਸਿੰਗਾਂ ਸੁੰਗਾਂ ਦੀ ਕੁਆਲਿਟੀ ਚੈੱਕ ਕਰ ਲਓ।
ਬਹੁਤ ਬਰੀਕੀ ਜਿਹਾ ਪਤਲੀ ਚਮੜੀ ਦੀ ਮੈਂ।
ਹਾਂਜੀ ਹਾਂਜੀ, ਪਤਲੀ ਚਮੜੀ ਆ, ਕਰਿਓ ਚੈੱਕ। ਵੇਖੋ ਜੀ, ਸਿੰਗਲ ਹੱਡੀ ਦੀ ਮੱਝ ਜਿਹਨੂੰ ਕਹਿੰਦੇ, ਤੇ ਅਡਰ ਕੁਆਲਿਟੀ ਵੇਖੋ, ਬਹੁਤ ਸੋਹਣੀ ਬਣਤਰ ਤਿਆਰ ਕੀਤੀ ਆ ਤੇ ਥਣਾਂ ਥੁਣਾਂ ਦੀ ਜਿਹੜੀ ਕੁਆਲਿਟੀ ਆ ਨਾ, ਬਹੁਤ ਵਧੀਆ। ਆ ਲਓ ਜੀ, ਕਰੋ ਜੀ ਚੈੱਕ। ਦੇਖੋ ਜੀ, ਸੂ ਕੇ ਨਾ ਥੋੜਾ ਜਿਹਾ ਪਸ਼ੂ ਵੈਸੇ ਇੱਕ ਡਾਊਨ ਹੁੰਦਾ ਜ਼ਰੂਰ।
ਆ ਲੱਪਾ ਜਿਹਾ ਲਾਇਆ ਜੇ ਮੈਨੇ।
ਹਾਂਜੀ, ਲਿਓ ਜੀ ਬਾਈ ਜੀ, ਮੋੜ ਲਓ। ਲਓ ਜੀ, ਓਪਰਾ ਕਰ ਜਾਂਦਾ ਪਸ਼ੂ, ਡਰ ਜਾਂਦਾ ਥੋੜਾ ਜਿਹਾ ਕਈ ਵਾਰ ਵੈਸੇ। ਲਓ ਜੀ, ਪਸ਼ੂ ਨਾ ਵੈਸੇ ਥੋੜਾ ਜਿਹਾ ਓਪਰੇ ਘਰ ਆ ਕੇ ਥੋੜਾ ਜਿਹਾ ਕਰ ਜਾਂਦਾ ਵਾ। ਬਾਕੀ ਆਹ ਥਣ ਵੇਖੋ ਦੋਸਤੋ, ਨਿਖੜਵੇਂ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋਟ ਸ਼ਾਂਗ ਨਾਲ। ਚਵਾਈ ਚੂਈ ਬਾਈ ਜੀ ਇੱਕ ਨੰਬਰ ਜੀ।
ਚੋਣ ਇੱਕ ਨੰਬਰ ਹੋ ਗਈ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੋਂ ਅੱਗੇ ਬਾਈ ਜੀ ਦੋ ਨੰਬਰ ਤੇ ਜਿਹੜੀ ਮੱਝ ਬੱਧੀ ਹੈ।
ਇਹ ਵਿੱਚ ਘਰ ਵਾਲੇ ਕਹਿਣ ਮੁਤਾਬਕ ਤੇ ਦੂਜਿਆਂ ਦੇ ਤੀਜੇ ਸੂਏ ਮੈਂ ਜੋ ਅਗਰ ਬਾਕੀ ਕੋਈ ਆਪਦੀ ਸਮਝ ਕਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇਹਨੂੰ ਬਾਈ ਜੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਹੋਇਆ ਜੀ।
ਚੌਥਾ ਦਿਨ ਹੈ ਨਾ। ਇਹਦੇ ਮਗਰ ਬੱਚਾ,
ਹਾਂਜੀ ਹਾਂਜੀ। ਇਹਦੇ ਮਗਰ ਕੱਟਾ ਹੋਵੇ ਇੱਥੇ ਬਾਹਰ ਵੱਜਾ।
ਇਹਦੇ ਮਗਰ ਕੱਟਾ ਬਾਹਰ ਤੋਂ ਮੈਂ ਦਿਖਾ ਦਿੰਦਾ ਹਨ।
ਹਾਂ ਹਾਂ ਹੋਵੇ ਬੱਚਾ ਇੱਥੇ ਉਹ ਧੁੱਪੇ ਕੱਢਿਆ ਹੈ।
ਆ ਲਓ ਜੀ, ਆ ਜੇ ਕੱਟਾ ਤੇ ਮਗਰ। ਠੀਕ ਹੈ ਜੀ। ਅੱਛਾ ਬਾਈ ਜੀ, ਹੁਣ ਇਹਦੇ ਥੱਲੇ ਜਿਹੜਾ ਬੋਲਾ ਕਿੰਨਾ?
ਬੋਲਾ ਵੀਰ ਜੀ ਅਸਲੇ ਹੋਊਗਾ ਤੇ ਭਾਵੇਂ ਨੌ ਤੋਂ ਬਾਹਰ ਹੋਵੇ, ਆਪਾਂ ਅੱਠ ਕਿਲੋ ਚਵਾਵਾਂਗੇ ਬੋਲਾ।
ਅੱਠ ਕਿਲੋ ਚਵਾਈ ਵਾਲਾ ਹੈਗਾ ਨਾ ਜੀ।
ਹਾਂ, ਅਜੇ ਬੋਲੇ ਜੋ ਕੱਲ ਮੈਂ ਤਕਾਲੀ ਸਾਫ਼ ਕੀਤੀ ਹੈ।
ਠੀਕ ਹੈ ਜੀ। ਥਣਾ ਥਣਾ ਦੀ ਸਪੇਸ ਵੇਖ ਲਿਓ, ਚੰਗੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਲੈਣ ਦੇਣ ਕੀ ਹੈ?
ਇਹਦਾ ਲੈਣ ਦੇਣ ਪਚਾਨਵੇਂ ਹਜ਼ਾਰ ਰੁਪਏ ਕਰਦੇ ਆ
ਅੱਛਾ ਜੀ, ਉਹ ਚੋਂ ਮਾਣ ਤਾਣ ਕਿੰਨਾ ਹੋ ਸਕਦਾ?
ਤੇ ਮਾਂ ਦਾ ਪੂਰੇ ਨੱਬੇ ਦੀ ਮੈਂ ਦਵਾਂਗੇ।
ਪੂਰੇ ਨੱਬੇ ਦੇ ਹੈ ਨਾ ਜੀ।
ਹਾਂਜੀ।
ਠੀਕ ਹੈ ਜੀ। ਗੁੰਜਾਇਸ਼ ਹੈਗੀ ਕਿ ਥੋੜੀ ਬੜੀ?
ਗੁੰਜਾਇਸ਼ ਛੋਟ ਛੱਪਾ ਕਰਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਚੈੱਕ ਕਰ ਲਿਓ ਨਾ। ਕੁਝ ਕੁਝ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਕਰਦੀ ਹੈ ਨਾ, ਬਾਕੀ ਚਲੋ ਪਿਓਰ ਨਹੀਂ ਆਪਾਂ ਕਹਿ ਸਕਦੇ।
ਹਾਂਜੀ ਹਾਂਜੀ।
ਤੇ ਲਿਆਓ ਬਾਈ ਜੀ, ਇਹਨੂੰ ਤੋੜ ਕੇ ਦਿਖਾ ਦਈਏ। ਕਰਿਓ ਚੈੱਕ ਦੋਸਤੋ, ਸੂਆ ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਇਹ ਵੀ ਬਿਲਕੁਲ ਬਰੀਕ ਚਮੜੀ ਦੀ ਮੱਝ ਹੈ।
ਸਿੰਗ ਸੁੰਗ ਬਹੁਤ ਬਰੀਕ ਲੱਗਾ ਨਿੱਕਾ ਕੋਲ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਅੱਠ ਕਿਲੋ ਬੌਲਾ ਮੰਨ ਕੇ ਬਾਈ ਕਹਿੰਦਾ ਕੋਈ ਵੀਰ ਭੈਣ ਭਰਾ ਸੌਦਾ ਕਰ ਸਕਦਾ।
ਆਹ ਬੱਚਾ ਦਾ
ਠੀਕ ਹੈ ਜੀ। ਆਹ ਜੇ ਬੱਚਾ ਦੋਸਤੋ ਇਹਦੇ ਕਟਾ ਜਿਹੜਾ, ਦੋਨਾਂ ਮੱਝਾਂ ਦੇ ਮਗਰ ਜਿਹੜੇ ਬੱਚੇ ਕੱਟੇ ਹੀ ਆ ਜੀ। ਲਓ ਜੀ, ਕਰ ਲਿਓ ਚੈੱਕ। ਵੇਖੋ ਜੀ, ਲਓ ਜੀ, ਬਹੁਤ ਸੋਹਣੀ ਮੱਝ। ਲਓ ਜੀ ਬਾਈ ਜੀ, ਘੁਮਾ ਲਓ ਜੀ ਇੱਥੋਂ, ਇੱਥੋਂ ਘੁਮਾ ਲਓ। ਆ ਲਓ ਜੀ, ਵੇਖੋ ਜੀ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਸਾਫ ਸੁਥਰਾ ਅਡਰ ਤਿਆਰ, ਕੱਦ ਕਾਠ ਸੋਹਣਾ, ਰਾਜੀ ਆ ਪੂਰੀ ਜਿੰਨੀ ਵੀ ਹੈਗੀ ਹੈ ਜੀ।
ਇਹਦੀ ਨੱਬੇ ਹਜ਼ਾਰ ਦੇ ਵਿੱਚੋਂ ਤੁਹਾਡਾ ਛੋੜ ਛੱਪਾ ਮਾਨ ਤਾਨ ਆਇਆ ਗਿਆ ਦਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਵੈਸੇ ਡਿਮਾਂਡ ਰੱਖੀਏ ਤੇ ਪਚਾਨਵੇਂ ਹਜ਼ਾਰ ਦੀ ਬਾਈ ਨੇ ਰੱਖੀ ਹੈ ਡਿਮਾਂਡ ਇਹਦੀ। ਸੋਹਣੇ ਨਿਖੜਵੇਂ ਥਣ ਚਾਰੇ ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ।
ਬਾਕੀ ਵੀਰ ਜੀ ਚਵਾਈ ਬਹੁਤ ਜ਼ਿਆਦਾ ਵਧੀਆ ਲੱਗੀ ਮੈਨੂੰ।
ਠੀਕ ਹੈ ਜੀ, ਧਾਰਾਂ ਤੋਂ ਆਇਆ ਚਾਰੇ ਥਣ ਬਰਾਬਰ ਨੇ।
ਹਾਂ, ਮੈਂ ਨਾ ਮੈਂ ਮੋਗਾ ਹੀ ਆ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਇਹ ਨਹੀਂ ਵੀ ਦੱਸਾਂਗੇ ਕੁਛ ਤਾਂ ਨਿਕਲੂਗਾ ਕੁਛ, ਜੋ ਦੱਸਾਂਗੇ ਉਹ ਨਿਕਲੂਗਾ।
ਇਸ ਤੋਂ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਪਾਂ ਰੋਜ਼ ਦਾ ਕੰਮ ਨਹੀਂ, ਆਪਾਂ ਰੋਜ਼ ਕੰਮ ਇਹ ਕਰਨਾ, ਝੂਠ ਮਾਰ ਲਾਂਗੇ ਇੱਕ ਦਿਨ, ਦੋ ਦਿਨ ਮਾਰ ਲਾਂਗੇ।
ਹਾਂਜੀ, ਇਸ ਤੋਂ ਅੱਗੇ ਬਾਈ ਜੀ ਗਾਂ ਬਾਰੇ ਦੱਸੀਏ, ਇਹ ਗਾਂ ਸੂਆ ਕਿੰਨਾ ਸੂਈ,
ਇਹ ਵੀ ਜੀ ਦੂਜਾ ਸੂਆ ਸੂਈ ਜੋ, ਇਹਨੂੰ ਸੂਈ ਨੂੰ ਅੱਜ ਪੰਦਰਾਂ ਦਿਨ ਲਾਓ ਤੁਸੀਂ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ? ਪੰਦਰਾਂ ਦਿਨ। ਇਹਦਾ ਮਗਰ ਬੱਚਾ ਆ ਬੱਚਾ ਜੀ।
ਹਾਂ, ਆਹ ਬੱਚਾ ਜਿਹੜੇ ਮਗਰ।
ਅੱਛਾ ਜੀ, ਆ ਬੱਚਾ ਜੀ ਇਹਦਾ ਮਗਰ ਹੈ।
ਹਾਂਜੀ, ਇਹ ਵੀ ਜੀ ਇੱਕ ਘੰਟਾ ਕੁ ਹੋਇਆ ਉਦੋਂ ਲਿਆਂਦੀ ਆ, ਤੇ ਆਪਾਂ ਢਾਈ ਵਜੇ, ਤਿੰਨ ਵਜੇ ਤੇ ਢਾਈ ਵਜੇ ਚੋਈ ਚੁਆਈ ਕਰਕੇ ਲਿਆਂਦੀ ਆ।
ਚੁਆਈ ਕਰਕੇ ਲਿਆਂਦੀ ਹੈ ਨਾ ਜੀ, ਪ੍ਰੋਪਰ ਚੁਆਈ ਸਾਰੀ ਕਰ ਦਿੱਤੀ ਹੈ ਨਾ ਜੀ।
ਹਾਂ ਹਾਂ, ਚੋ ਕੇ ਗਾਂ ਲਿਆਂਦੀ ਆ।
ਤੇ ਇਹਨੇ ਬਾਈ ਜੀ ਢਾਈ ਵਜੇ ਜਦੋਂ ਤੁਸੀਂ ਚੋਈ ਹੈ, ਕਿੰਨਾ ਕੁ ਦੁੱਧ ਜਿਹੜਾ ਚਵਾ
ਉਹਦੇ ਵਿੱਚ ਇਹਦੇ ਥੱਲੇ ਦੁੱਧ ਸੱਤਾਂ ਕਿਲੋ ਲਾਗੇ ਬੰਨੇ ਦੁੱਧ ਹੈਗਾ।
ਸੱਤਾਂ ਕਿਲੋ ਲਾਗੇ ਬਣੇ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਇੱਕ ਚਵਾਈ ਕਰਕੇ ਲਿਆਂਦੀ।
ਮੌਜੂਦਾ ਕਿੰਨਾ?
ਬਾਕੀ ਦੁੱਧ ਦੇ ਗਾਂ ਦੇ ਥੱਲੇ ਆਪਾਂ ਉਹ ਦੱਸਣਾ ਘਰ ਵਾਲਾ ਤੇ ਵਿਚਾਰਾ ਹੁੰਦਾ ਸੀ, ਆਪਾਂ ਸੋਲਾਂ ਕਿਲੋ ਸੋਲਾਂ ਕਿਲੋ ਦੱਸਦੇ ਹਾਂ।
ਹਾਂਜੀ ਹਾਂਜੀ, ਸੋਲਾਂ ਕਿਲੋ ਦੁੱਧ ਹੈ ਨਾ ਜੀ। ਤਿੰਨ ਵਜੇ ਦੀ ਚੁਆਈ ਦੇ ਵਿੱਚ ਸੱਤ ਕਿਲੋ ਦੁੱਧ ਤੇ ਸੋਲਾਂ ਕਿਲੋ ਦੁੱਧ ਮਜ਼ੇ ਨਾਲ ਹੋ ਸਕਦਾ ਹੈ ਨਾ ਜੀ।
ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਬਾਈ ਜੀ ਕੀ ਮੁੱਲ ਕਰਦੇ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਇਆ ਕਰਦੇ ਆ।
ਪੈਂਹਠ ਹਜ਼ਾਰ ਰੁਪਏ ਹੈ ਨਾ ਜੀ।
ਹਾਂਜੀ, ਆਪਾਂ ਸੇਲ ਵਾਲਾ ਹੀ ਕੰਮ ਕਰ ਦਿੰਦੇ ਆ।
ਠੀਕ ਹੈ ਜੀ। ਤੇ ਇਹ ਚੋਂ ਮਾਨ ਤਾਨ ਕਿੰਨਾ ਕੁ ਹੋ ਸਕਦਾ?
ਇਹਦੇ ਜੋ ਮਾਨਦਾਨ ਮਾਨਦਾਨ ਵਾਲਾ ਆਪਾਂ ਇੱਕ ਦਾ ਛੋਟਾ ਕਰ ਦੇਣਾ ਆਪਾਂ, ਇਹ ਨਾ ਮੁੜ ਕੇ ਵੀਰ ਕੋਈ ਆਖੇ ਵੀ ਉਹਨੇ ਲੈ ਲੈ, ਇਹਨੇ ਲੈ ਲਾ।
ਹਾਂ
ਇਹ ਆਪਾਂ ਸੱਠ ਹਜ਼ਾਰ ਦੀ ਗਾਂ ਲਵਾਂਗੇ।
ਠੀਕ ਹੈ ਜੀ, ਸੱਠ ਹਜ਼ਾਰ ਦੀ ਜੀ।
ਹਾਂਜੀ,
ਠੀਕ ਹੈ ਜੀ, ਲਿਓ ਜੀ ਤੋੜ ਕੇ ਦਿਖਾ ਦਈਏ ਇਹਨੂੰ। ਸੂਆ ਦੋਸਤੋ ਦੂਜਾ ਸੂਈ ਜੇ, ਪੰਦਰਾਂ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, ਸੋਲਾਂ ਕਿਲੋ ਦੁੱਧ ਮੌਜੂਦਾ ਤਿਆਰ ਮੌਕੇ ਦਾ। ਚਵਾਈ ਇਹਦੀ ਤਕਰੀਬਨ ਬਾਈ ਕਹਿੰਦਾ ਵੀ ਤਿੰਨ ਵਜੇ ਚੋ ਕੇ ਲਿਆਂਦੀ ਆ, ਜਿਹਦੇ ਜਿਹੜੇ ਮਾਲਕ ਵੀਰ ਦੇ ਘਰੋਂ ਲਿਆਇਆ ਬਾਈ। ਇਹ ਵੀ ਦੋਸਤੋ ਕੱਦ ਕਾਠ ਕਰ ਲਿਓ। ਮੈਂ ਤਾਂ ਆਹ ਤਾਂ ਗਾਂ ਦਾ ਚੈੱਕ ਆ ਵੇਖੋ ਜੀ, ਪੂਰੇ ਵੱਡੇ ਢਾਂਚੇ ਦੀ ਏ। ਚੁਆਈ ਹੋਈ ਦਾ ਤੁਹਾਨੂੰ ਪਤਾ ਲੱਗਦਾ ਹੀ ਹੈ ਦੋਸਤੋ। ਵੇਖੋ ਜੀ, ਖਾਲੀ ਹੈ ਬਿਲਕੁਲ ਆਰਡਰ ਦਾ। ਇਹਦੀ ਡਿਮਾਂਡ ਰੱਖੀ ਗਈ ਹੈ ਪੈਂਹਠ ਹਜ਼ਾਰ ਰੁਪਈਆ ਤੇ ਸੱਠ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਕਹਿੰਦਾ ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਲਓ ਜੀ, ਇਹ ਬਾਈ ਜੀ ਜਦੋਂ ਬਣਦੀ ਬੁਣਦੀ ਹੋਣੀ ਹੈ ਤੇ ਫਿਰ ਐ ਪੂਰਾ ਮਤਲਬ ਫਸਵਾ ਹੈ ਨਾ।
ਮੈਂ ਨਾ ਪੂਰੀ ਗਾਂ ਬਣਦੀ, ਬਾਕੀ ਠੰਡੀ ਧੀਰੀ ਵੇਖੋ।
ਆ ਲਓ ਜੀ, ਲਓ ਜੀ, ਸੀਲ ਸਲਾਗ ਐ ਪੂਰੀ ਰੱਜ ਕੇ ਤੇ ਥਣਾਂ ਦੀ ਕੁਆਲਿਟੀ ਕਰ ਲਿਓ ਚੈੱਕ।
ਹਾਂ, ਇਹ ਤੇ ਬੱਚਾ ਛੱਡਣ ਦੀ ਲੋੜ ਨਹੀਂ ਏਡੀ ਗਾਂ ਸੀ ਲਿਆ ਤੇ।
ਠੀਕ ਹੈ ਜੀ,
ਹਾਂਜੀ, ਘਰ ਰੱਖਣ ਵਾਲੀ ਬਹੁਤ ਜ਼ਿਆਦਾ ਵੈਚ ਚੰਗੀ ਆ।
ਠੀਕ ਹੈ ਜੀ। ਸੂਆ ਦੂਜਾ ਸੂਈ ਆ। ਉਮੀਦ ਕਰਦਾ ਬਾਈ ਵੀ ਚਲੋ ਕੋਈ ਚੰਗੀ ਸੇਵਾ ਵਾਲਾ ਵੀ ਲਏ ਤੇ ਵੀਹ ਕਿਲੋ ਚ ਲੱਗ ਬਣੇ ਚਵਾ ਸਕਦੇ ਹੈ ਨਾ ਜੀ।
ਹਾਂਜੀ ਹਾਂਜੀ, ਉਹਨੇ ਦੁੱਧ ਕਰ ਜੂਗੇ, ਆਪਾਂ ਘਰੋਂ ਗਾਂ ਲਈ ਤੇ ਘਰ ਦੀ ਸਾਂਭ ਜਿਹਨੇ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਲਓ ਜੀ, ਕਰ ਲਿਓ ਚੈੱਕ ਦੋਸਤੋ ਇੱਕ ਵਾਰੀ ਜ਼ਰੂਰ।
ਜਾ ਜਾ ਜਾ।
ਬਹੁਤ ਸੋਹਣੇ ਥਣ ਗੁਲਾਬੀ ਰੰਗ ਦੇ। ਰੇਟ ਜੇ ਦੁੱਧ ਦੇ ਹਿਸਾਬ ਨਾਲ ਤੇ ਬਾਜ਼ਾਰ ਦੇ ਹਿਸਾਬ ਨਾਲ ਵੇਖੀ ਤੇ ਜਾਇਜ਼ ਹੀ ਹੈ ਜੀ।
ਆ ਜਾ।
ਵੇਖੋ ਜੀ, ਕੱਦ ਕਾਠ ਵੀ ਗਾਂ ਦਾ ਸ਼ਾਈਨਿੰਗ ਪੂਰੀ ਅਜੇ ਨਵਾਈ ਨੂੰ ਹੀ ਨਹੀਂ, ਕਿਉਂਕਿ ਮੇਰੇ ਆਉਣ ਤੋਂ ਥੋੜਾ ਚਿਰ ਹੀ ਪਹਿਲਾਂ ਬਾਈ ਦੇ ਕੋਲ ਅਸੀਂ ਆਈ ਫਾਰਮ ਤੇ। ਹਲੋ ਜੀ, ਵੇਖੋ ਜੀ, ਇੱਕ ਮੌਸਮ ਤੁਹਾਨੂੰ ਪਤਾ ਠੰਡ ਵਾਲਾ ਥੋੜਾ ਜਿਹਾ।
ਮੌਸਮ ਠੰਡਾ ਹੋਇਆ ਨਾ।
ਹਾਂਜੀ ਹਾਂਜੀ ਹਾਂਜੀ। ਬਾਈ ਜੀ, ਇਹ ਤੋਂ ਅੱਗੇ ਜਿਹੜੀ ਗੱਭਣ ਗਾਂ ਇਹ ਕਿੰਨਾ ਟਾਈਮ ਖੜਦੀ ਸੂਣ?
ਇਹ ਤੋਂ ਘਰ ਇਹਦੇ ਮੁਤਾਬਕ ਤੇ ਦੱਸਣ ਦੇ ਮੁਤਾਬਕ ਤੇ ਆਂਦੇ ਅੱਠ ਦਿਨ ਖੜਦੀ ਆ।
ਅੱਠ ਦਿਨ ਅਜੇ ਖੜਦੀ ਹੈ ਨਾ ਜੀ?
ਹਾਂ, ਆਪਾਂ ਦਸ ਦਿਨ ਹੀ ਕਹਿੰਦੇ ਆ।
ਠੀਕ ਹੈ ਜੀ। ਦਸ ਦਿਨ ਕਹਿੰਦੇ ਹੈ।
ਹਾਂਜੀ, ਬਾਕੀ ਗਾਂ ਬਾਂਦੀ ਬੁੰਦੀ ਬਹੁਤ ਜਾਈ ਚੰਗੀ ਆ।
ਸੂਆ ਕਿੰਨਵਾਂ ਸੂਣੀ?
ਇਹ ਸੂਆ ਕਿ ਤੀਜਾ ਸੂਗੀ।
ਤੀਜਾ ਸੂਆ ਸੂਣੀ।
ਹਾਂਜੀ, ਮੈਂ ਨਾ ਬਹੁਤ ਚੱਪਣ ਮੋਘੇ ਹੂੰ ਆਈ ਯਾਰੇ।
ਤੇਪਾ ਤੂਪਾ ਐ ਬਰਾਬਰ ਆਇਆ ਜਾਂ ਨਹੀਂ? ਠੀਕ ਹੈ ਜੀ।
ਹਾਂਜੀ, ਬਾਕੀ ਇਹ ਪਿਛਲੇ ਸੂਏ ਗਾਂ ਆਪਣੇ ਕੋਲੋਂ ਗਈ ਸੀ ਤੇ ਦੁੱਧ ਵੀ ਬਾਈ ਵੀਹ ਬਾਈ ਕਿਲੋ ਰਵਾਂ ਉਹਨਾਂ ਦੇਈ ਜਾਂਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹਾਂ, ਸੇਵਾ ਦਾ ਅਰ ਕੀ ਥੋੜੀ ਗਾਂ ਤੋਂ ਗਾਂ ਰਾਜੀ, ਅਰ ਕੀ ਥੋੜੀ ਗਾਂ ਨਾ ਫਿੱਕੀ ਆ ਤੇ ਬਾਕੀ ਗਾਂ ਬਹੁਤ ਜਾਈ ਚੰਗੀ ਆ।
ਚਲੋ ਉਹ ਤਾਂ ਦੁੱਧ ਜਿਹੜਾ ਵੀਰ ਖੜੂਗਾ ਉਹਨੇ ਸੇਵਾ ਕਰ ਲੈਣੀ ਆਪਾਂ, ਹੈ ਨਾ ਜੀ? ਠੀਕ ਹੈ ਜੀ। ਹਾਂਜੀ ਹਾਂਜੀ। ਨਾਲੇ ਹੁਣ ਗਾੜੀ ਸਮਾਂ ਜਿਹੜਾ ਛਟਾਲੇ ਛਟੂਲੇ ਦਾ ਹਰੇ ਦਾ ਸਮਾਂ ਹੈ ਨਾ।
ਹਾਂ, ਬਾਕੀ ਢਿੱਲਾਂ ਢੁੱਲਾਂ ਵਾਲੀਆਂ ਵੇਖੋ, ਢਿੱਲਾਂ ਵਾਲੀਆਂ ਗਾਂ ਨੇ ਬਾਨਾ ਜਿਹੜੇ।
ਹਾਂ, ਜੇ ਢਿੱਲਾਂ ਬਹੁਤ ਪਈਆਂ ਹੈ ਨਾ। ਠੀਕ ਹੈ, ਠੀਕ ਹੈ ਜੀ। ਅੱਛਾ ਬਾਈ ਜੀ, ਇਹਦਾ ਕੀ ਮੁੱਲ ਰੱਖਿਆ?
ਇਹਦਾ ਮੁੱਲ ਵੀ ਆਪਾਂ ਉਹ ਕਰ ਲੈਨੇ ਆ ਪੈਂਹਠ ਹਜ਼ਾਰ ਹੀ, ਸੇਲ ਵਾਲਾ ਕੰਮ ਕਰਦੇ ਦੇਣ ਲੈਣ ਵਾਲਾ ਹੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਇਹ ਪੂਰੇ ਸੱਠ ਦੀ ਦੇਣਾ ਹੈ, ਇਹਦਾ ਸੱਠ, ਜਿਹੜੀ ਮਰਜ਼ੀ ਲੈ ਜੇ।
ਤੇ ਇਹ ਕਿੰਨੇ ਦੇ ਦੇਣੀ? ਅੱਛਾ, ਯਾਨੀ ਕਿ ਦੋਵਾਂ, ਇਹਦਾ ਵੀ ਸੱਠ ਤੇ ਇਹਦਾ ਵੀ ਸੱਠ ਹੈ ਨਾ ਜੀ? ਠੀਕ ਠੀਕ ਹੈ ਜੀ, ਠੀਕ ਹੈ। ਲਿਆਓ ਜੀ, ਤੋੜ ਕੇ ਦਿਖਾ ਦਈਏ ਤੁਹਾਨੂੰ।
ਹਾਂਜੀ,
ਡਿਮਾਂਡ ਇਹਦੀ ਵੀ ਦੋਸਤੋ ਪੈਂਹਠ ਹਜ਼ਾਰ ਰੁਪਈਆ ਰੱਖੀ ਹੈ, ਬਰਾਬਰ ਦਾ ਮੁੱਲ ਦੋਵਾਂ ਦਾ ਕਰਤਾ, ਇੱਕ ਲੱਖ ਵੀਹ ਹਜ਼ਾਰ ਰੁਪਈਆ ਬਣਦਾ ਜੋੜੇ ਦਾ। ਜੇ ਕੋਈ ਬਾਈ ਜੋੜਾ ਖਰੀਦੂ ਫਿਰ ਮਾਨਤਾਨ ਹੋ ਸਕਦਾ?
ਜੇ ਜੋੜਾ ਖੜੇ ਨਾ
ਹਾਂ,
ਇੱਕ ਪੰਦਰਾਂ ਦਾ ਦੇ ਦਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦਾ ਹੈ ਨਾ ਜੀ, ਸਿੱਧਾ ਹੀ ਪੰਜ ਹਜ਼ਾਰ ਦਾ ਮਾਨਤਾਨ।
ਹਾਂਜੀ, ਹਾਂ,
ਤੇ ਜੇ ਕੋਈ ਵੀਰ ਖੜੂਗਾ ਕੱਲੀ ਕੱਲੀ ਤੇ ਫੇਰ ਉਹਦਾ ਮੁੱਲ ਦੱਸਿਆ ਆ ਸੱਠ ਹੀ ਇਹਦਾ ਤੇ ਸੱਠ ਹੀ ਉਹਦਾ। ਲਓ ਜੀ, ਕਰ ਲਿਓ ਚੈੱਕ। ਬਾਈ ਕਹਿੰਦਾ ਵੀ ਤੇਪਾ ਤੂਪਾ ਆਇਆ, ਤਿੱਪੀ ਇਹ ਬਰਾਬਰ ਆਇਆ, ਵਧੀਆ ਤੇਪਾ ਮੋਗੇ ਨੂੰ ਆਇਆ, ਵਧੀਆ ਵਧੀਆ।
ਬਾਕੀ ਵੱਡੀ ਗਾਂ ਵਾ।
ਹਾਂਜੀ, ਲਓ ਜੀ, ਕਰ ਲਿਓ ਚੈੱਕ। ਇਹਦੀ ਬਿਲਕੁਲ ਵੇਖੋ ਜੀ ਬੂਥੀ ਨਿੱਕੀ ਜੀ।
ਹੁਣ ਜੇ ਗਣੀਏ ਤਾਂ ਤੋਕੜਾ ਕੱਪਣਾ ਜੋ ਚਾਰ ਚਾਰ ਕਿਲੋ ਆਈ ਤਾਂ ਲੋਕੀ ਸੱਠ ਸੱਠ ਮੰਗੀ ਜਾਂਦੇ ਆ।
ਹਾਂਜੀ ਹਾਂਜੀ, ਇਹ ਜਰਸੀ ਨਾਲ ਕ੍ਰੋਸ ਅੰਗ ਰੱਖਦੀ ਥੋੜਾ ਜਿਹਾ, ਐਚ ਐਫ ਤੇ ਜਰਸੀ ਦੇ ਨਾਲ ਕ੍ਰੋਸ ਅੰਗ।
ਹਾਂਜੀ ਹਾਂਜੀ,
ਹਲੋ ਜੀ, ਕਰਿਓ ਚੈੱਕ। ਅਜੇ ਜਿਹੜੀਆਂ ਵਾਲ ਢਿੱਲਾਂ ਪਈਆਂ ਨਾ ਬਹੁਤ ਪਈਆਂ, ਟਾਈਮ ਦਸ ਦਿਨ ਦਾ ਅਜੇ ਖੜਦੀ ਹੈ। ਚਾਰ ਨਗ ਤੁਹਾਨੂੰ ਦਿਖਾਤੇ ਆ, ਲਾਸਟ ਇਹ ਪੀਸ ਗੱਭਣ। ਟਿੱਪ ਕੇ ਥਣਾਂ ਦੀ ਪਾਸ ਕਰਕੇ ਤਸੱਲੀ ਕਰ ਲਿਓ ਮੇਰੇ ਵੀਰ ਜਿਹਨੇ ਖੜਨੀ ਹੈ। ਤੇ ਬਾਕੀ ਤਿੰਨ ਨਗ ਜਿਹੜੇ ਆ ਬਿਲਕੁਲ ਤਾਜ਼ੇ ਸੂਏ ਆ। ਚੋਣਾ ਇੱਕ ਟਾਈਮ ਦੋ ਟਾਈਮ ਤੁਹਾਡਾ ਫਰਜ਼ ਆ, ਜ਼ਰੂਰ ਤਸੱਲੀ ਕਰਿਆ ਕਰੋ। ਬਾਈ ਦਾ ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਬਾਈ ਦਾ ਗੁਰਸਾਹਿਬ ਸਿੰਘ। ਫੋਨ ਨੰਬਰ ਕਿਹੜਾ ਫਿਰ ਬੋਲ ਦਿਓ ਬਾਈ ਜੀ।
ਫੋਨ ਨੰਬਰ ਹੈਗਾ ਪਝੱਤਰ ਦੋ ਉਨਾਨਵੇਂ ਪੰਤਾਲੀ ਚਾਰ ਅਠਾਈ।
ਹਾਂਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।